ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਆਦਮੀ ਨੇ ਆਪਣੇ ਬੱਚੇ ਨੂੰ ਇੰਨਾ ਪੜ੍ਹਾਇਆ ਲਿਖਾਇਆ ਅਤੇ ਉਹ ਇੱਕ ਕੰਪਨੀ ਦਾ ਵੱਡਾ ਮਾਲਕ ਬਣ ਗਿਆ। ਮਾਂ ਪਿਓ ਨੂੰ ਬੜੀ ਖੁਸ਼ੀ ਹੋਈ, ਚਲੋ ਸਾਡੀ ਪੜ੍ਹਾਈ ਕਰਾਈ ਦਾ ਕੀਮਤ ਪੈ ਗਈ। ਅਤੇ ਕਈ ਦਿਨਾਂ ਬਾਅਦ ਉਹਦੇ ਪਿਤਾ ਜੀ ਕਹਿਣ ਲੱਗੇ, ਮੈਂ ਮਿਲਣ ਵਾਸਤੇ ਜਾਂਦਾ ਆਪਦੇ ਬੱਚੇ ਨੂੰ। ਉਹ ਜਦੋਂ ਮਿਲਣ ਵਾਸਤੇ ਗਿਆ ਤਾਂ ਦੇਖਿਆ ਵੀ ਐਡੀ ਵੱਡੀ ਕੰਪਨੀ ਆ ਜਿਹਦਾ ਮਾਲਕ ਮੇਰਾ ਪੁੱਤ ਹੈ। ਬੜਾ ਹੌਸਲਾ ਵਧਿਆ, ਹੌਸਲਾ ਵਧਿਆ। ਪੀ ਚਾਹ ਚੂਹ ਪੀ ਕੇ ਅਤੇ ਉੱਠਣ ਲੱਗਿਆ, ਉਹਦੇ ਸਿਰ 'ਤੇ ਹੱਥ ਧਰ ਕੇ ਆਪਦੇ ਪੁੱਤ ਦੇ ਕਹਿੰਦਾ, ਪੁੱਤ, ਦੁਨੀਆ ਸ਼ਕਤੀਸ਼ਾਲੀ ਕੌਣ ਹੈ? ਉਹ ਕਹਿੰਦਾ, ਜੀ ਮੈਂ ਹਾਂ। ਅਤੇ ਪਿਤਾ ਜੀ ਚੁੱਪ ਕਰ ਗਏ। ਜਦੋਂ ਬਾਹਰ ਆਏ ਤਾਂ ਪਿਤਾ ਜੀ ਕਹਿਣ ਲੱਗੇ, ਫੇਰ ਉਸੇ ਗੱਲ ਨੂੰ ਦੁਹਰਾ ਕੇ ਕਹਿਣ ਲੱਗੇ, ਪੁੱਤ ਦੱਸ ਵੀ ਦੁਨੀਆ ਸ਼ਕਤੀਸ਼ਾਲੀ ਕੌਣ ਆ? ਉਹ ਕਹਿੰਦੇ, ਪਾਪਾ ਜੀ ਤੁਸੀਂ ਹੋ। ਉਹ ਕਹਿੰਦੇ, ਪਹਿਲਾਂ ਤੂੰ ਆਪ ਕਿਹਾ ਸੀ ਮੈਂ ਹਾਂ। ਉਹ ਕਹਿੰਦੇ ਵੀ ਮੇਰੇ ਤੁਹਾਡਾ ਹੱਥ ਉਸ ਸਮੇਂ ਮੇਰੇ ਮੋਢੇ 'ਤੇ ਸੀਗਾ, ਇਸ ਲਈ ਪਿਤਾ ਦਾ ਜਦੋਂ ਹੱਥ ਮੋਢੇ 'ਤੇ ਹੋਵੇ ਨਾ, ਉਦੋਂ ਮੈਂ ਸ਼ਕਤੀਸ਼ਾਲੀ ਸੀ। ਹੁਣ ਤੁਸੀਂ ਸ਼ਕਤੀਸ਼ਾਲੀ ਆ, ਹੁਣ ਤੁਹਾਡਾ ਹੱਥ ਮੇਰੇ ਮੋਢੇ 'ਤੇ ਨਹੀਂ, ਹੁਣ ਤੁਸੀਂ ਸ਼ਕਤੀਸ਼ਾਲੀ। ਇਹ ਸੁਣ ਕੇ ਉਹਦੇ ਪਿਤਾ ਜੀ ਬੜੇ ਖੁਸ਼ ਹੋਏ, ਕਿਉਂਕਿ ਮਾਂ ਬਾਪ ਦੀ ਪੜ੍ਹਾਈ ਕਰਾਈ ਜਦੋਂ ਬੱਚਿਆਂ ਦੇ ਲੇਖੇ ਲੱਗ ਜਾਂਦੀ ਹੈ, ਬੱਚੇ ਪੜ੍ਹ ਲਿਖ ਜਾਂਦੇ ਆ, ਅਗਾਂਹ ਵੱਧ ਜਾਂਦੇ ਆ, ਤਾਂ ਮਾਂ ਪਿਓ ਨੂੰ ਵੀ ਖੁਸ਼ੀਆਂ ਹੁੰਦੀਆਂ, ਚੰਗੀਆਂ ਹੁੰਦੀਆਂ, ਤਰੱਕੀਆਂ।